PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮਾਈ ਭਾਗੋ ਸੇਵਾ ਟਰੱਸਟ ਯੂਕੇ ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਅਤੇ ਸਮੁੱਚੇ ਟਰੱਸਟੀ ਮੈਂਬਰਾਂ ਵੱਲੋਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜ ਕੇ ਦੋ ਹਜ਼ਾਰ ਚੌਦਾਂ ਤੋਂ ਪੰਜਾਬ ਅੰਦਰ ਮਾਨਵਤਾ ਦੇ ਭਲੇ ਸੰਬੰਧੀ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ, ਜਿਸ ਤਹਿਤ ਸੱਤ ਮੁਫਤ ਸਿਲਾਈ ਸਿਖਲਾਈ ਸੈਂਟਰ ਨਿਰੰਤਰ ਚੱਲ ਰਹੇ ਹਨ ਅਤੇ ਅੱਠਵਾਂ ਸਿਲਾਈ ਸਿਖਲਾਈ ਸੈਂਟਰ ਜਲਦ ਸ਼ੁਰੂ ਕੀਤਾ ਜਾਵੇਗਾ। ਸਿਲਾਈ ਸੈਂਟਰ ਕੋਟ ਸੰਤੋਖ ਰਾਏ ਦਾ ਦੌਰਾ ਕਰਨ ਮੌਕੇ ਸੇਵਾਦਾਰ ਭੈਣ ਰਾਜਵੀਰ ਕੌਰ ਅਤੇ ਮਲਕੀਤ ਸਿੰਘ ਨੇ ਦੱਸਿਆ ਕਿ ਅਪ੍ਰੈਲ ਮਹੀਨੇ ਦੌਰਾਨ ਸੱਤ ਸਿਲਾਈ ਟੀਚਰਾਂ ਨੂੰ ਮਹੀਨਾਵਾਰ ਸੇਵਾ ਫਲ ਦੇਣ ਤੋਂ ਇਲਾਵਾ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਵਾਧੂ ਨਗਦ ਰਾਸ਼ੀ ਦਿੱਤੀ ਗਈ ਅਤੇ ਇੱਕ ਮਰੀਜ਼ ਦਾ ਇਲਾਜ ਅਤੇ ਇੱਕ ਪਰਿਵਾਰ ਦੇ ਲਈ ਪੀਣ ਯੋਗ ਪਾਣੀ ਲਈ ਸਮਰਸੀਬਲ ਪੰਪ ਲਗਾ ਕੇ ਦਿੱਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕੋਟ ਸੰਤੋਖ ਰਾਏ ਸੈਂਟਰ ਦੀਆਂ ਕੁਝ ਲਾਈਵ ਤਸਵੀਰਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਈ ਭਾਗੋ ਸੇਵਾ ਟਰੱਸਟ ਯੂਕੇ ਵੱਲੋਂ ਸਾਡੇ ਇਸ ਇਲਾਕੇ ਅੰਦਰ ਸਲਾ- ਸੱਤ ਮੁਫਤ ਸਿਲਾਈ ਸਿਖਲਾਈ ਸੈਂਟਰ ਜਿਹੜੇ ਆ ਚਲਾਏ ਜਾ ਰਹੇ ਆ। ਅੱਜ ਅਸੀਂ ਪਿੰਡ ਕੋਟ ਸੰਤੋਖ ਰਾਏ ਚੱਲ ਰਹੇ ਮੁਫਤ ਸਿਲਾਈ ਸਿਖਲਾਈ ਸੈਂਟਰ ਤੇ ਪਹੁੰਚੇ ਆ ਤੇ ਇੱਥੋਂ ਗੱਲ ਵੀ ਕਰਾਂਗੇ ਕਿ ਇਹਨਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਚੱਲ ਰਹੇ ਆ ਤੇ ਬੱਚਿਆਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਮਤਲਬ ਵੀ ਕਿਸ ਤਰ੍ਹਾਂ ਸਿਖਾਇਆ ਜਾ ਰਿਹਾ ਵਾ ਤੇ ਜਿਹੜਾ ਮਾਈ ਭਾਗੋ ਸੇਵਾ ਸੁਸਾਇਟੀ ਟਰੱਸਟ ਯੂਕੇ ਦਾ ਉਪਰਾਲਾ ਵਾ, ਇਹ ਕਿੱਦਾਂ ਵਾ, ਇਹ ਸਾਰੀ ਗੱਲ ਕਰਾਂਗੇ। ਅਹ ਸਾਡੇ ਕੋਲ ਇੱਥੇ ਬੇਟੀਆਂ ਵੀ ਹੈਗੀਆਂ ਵਾ। ਹਾਂਜੀ ਹਾਂਜੀ ਬੇਟੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਫੀ ਦੇਰ ਤੋਂ ਸਿੱਖ ਰਹੀ ਹਾਂ ਮਤਲਬ।
ਤੇ ਕਿੱਦਾਂ ਮੈਡਮ ਦਾ ਜਿਹੜੇ ਸਿਲਾਈ ਹੈ, ਕਿੱਦਾਂ ਸਿਖਾ ਰਹੇ ਆ?
ਵਧੀਆ ਸਾਰੇ।
ਤੇ ਤੁਹਾਡਾ ਕੋਈ ਖਰਚਾ ਤਾਂ ਨਹੀਂ ਲੱਗਦਾ ਇੱਥੇ?
ਨਹੀਂ।
ਤੇ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਬੜਾ ਤਗੜਾ ਉਪਰਾਲਾ ਵਾ, ਧੀਆਂ ਨੂੰ ਹੁਨਰਮੰਦ ਕੀਤਾ ਜਾ ਰਿਹਾ ਵਾ। ਮਾਈ ਭਾਗੋ ਸੇਵਾ ਸੁਸਾਇਟੀ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਦੇ ਸੰਬੰਧ 'ਚ?
ਧੰਨਵਾਦ ਕਰਦੇ ਹਾਂ।
ਸਾਡੇ ਨਾਲ ਹੋਰ ਵੀ ਬੱਚੀਆਂ ਆ ਵਾ ਜਿਹੜੀਆਂ ਸਿਲਾਈ ਸਿੱਖ ਰਹੀਆਂ, ਉਹਨਾਂ ਕੋਲ ਵੀ ਗੱਲ ਕਰਾਂਗੇ। ਹਾਂਜੀ ਪੁੱਤਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਬਹੁਤ ਵਧੀਆ ਸਿਖਾ ਰਹੇ ਆ ਸਿਲਾਈ ਸੈਂਟਰ।
ਹਾਂਜੀ। ਠੀਕ ਹੈ।
ਹਾਂਜੀ।
ਤੇ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਹੁਨਰਮੰਦ ਕੀਤਾ ਜਾ ਰਿਹਾ ਤਾਂ ਬੇਟੀਆਂ ਨੂੰ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ? ਵਧੀਆ ਉਪਰਾਲਾ।
ਹਾਂਜੀ, ਵਧੀਆ ਆ, ਧੰਨਵਾਦ ਕਰਦੇ ਆ ਆਂਟੀ ਦਾ ਬਹੁਤ ਬਹੁਤ।
ਕਿੰਨਾ ਚਿਰ ਹੋ ਚੱਲਿਆ ਤੁਹਾਨੂੰ ਸਿਲਾਈ ਸਿੱਖਦਿਆਂ ਨੂੰ?
ਹਾਂਜੀ, ਸਾਨੂੰ ਥੋੜਾ ਟਾਈਮ ਹੋ ਗਿਆ ਆ।
ਮੈਡਮ ਕਿੱਦਾਂ ਸਿਲਾਈ ਤੁਹਾਨੂੰ ਸਿਖਲਾਈ ਦਿੰਦੇ ਆ ਸਿਖਲਾਈ?
ਵਧੀਆ ਸਿਖਾਉਂਦੇ ਆ, ਆਪ ਸਿਖਾਉਂਦੇ ਆ ਜਦੋਂ ਕਟਿੰਗ ਕਰਦੇ ਆ ਅਸੀਂ।
ਅ, ਬੇਟੀਆਂ ਨੇ ਦੱਸਿਆ ਕਿ ਮੈਡਮ ਜੀ ਹੁਣਾਂ ਨੇ ਮਤਲਬ ਵੀ ਆਪ ਬਹੁਤ ਲੈ ਕੇ ਆਪਣਾ ਅ, ਪੂਰਾ ਪੇਨ ਲੈ ਕੇ ਪੂਰੀ ਮਿਹਨਤ ਨਾਲ ਬੱਚਿਆਂ ਨੂੰ ਜ- ਜਿਹੜਾ ਹੁਨਰਮੰਦ ਕੀਤਾ ਜਾ ਰਿਹਾ ਵਾ। ਉਹਨਾਂ ਦਾ ਜਿਹੜਾ ਮਾਈ ਭਾਗੋ ਸੇਵਾ ਸੁਸਾਇਟੀ ਦਾ ਜਿਹੜਾ ਉਪਰਾਲਾ ਵਾ ਕਿ ਧੀਆਂ ਜਿਹੜੀਆਂ ਵਾ ਹੁਨਰਮੰਦ ਹੋਣ, ਆਪਣੇ ਪੈਰਾਂ ਤੇ ਆਪ ਖਲੋਣ, ਉਹਦੇ ਵਿੱਚ ਜਿਹੜੇ ਇੱਥੋਂ ਦੇ ਮੈਡਮ ਹੈਗੇ ਆ ਕਾਫੀ ਯੋਗਦਾਨ ਪਾ ਰਹੇ ਆ। ਅਸੀਂ ਉਹ ਮੈਡਮ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਇਹ ਜਿਹੜਾ ਮਾਈ ਭਾਗੋ ਸੇਵਾ ਸੁਸਾਇਟੀ ਦਾ ਉਪਰਾਲਾ ਕਿੱਦਾਂ ਚੱਲ ਰਿਹਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਮੈਮ, ਤੁਸੀਂ ਸਿਲਾਈ ਸਿਖਾ ਰਹੇ ਹੋ, ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹੋ ਚਾਹੁੰਦੇ ਵੀ ਸਿਲਾਈ ਵਧੀਆ ਚੱਲ ਰਹੀ ਅਤੇ ਬਹੁਤ ਅੱਛੀਆਂ ਨੇ ਬੱਚੀਆਂ ਜਿਹੜੀਆਂ ਸਿੱਖ ਰਹੀਆਂ ਨੇ, ਕੰਮ ਚੰਗਾ ਕਰ ਰਹੀਆਂ ਨੇ।
ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਕਿੱਦਾਂ ਮਤਲਬ ਵੀ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਉਪਰਾਲੇ ਨੂੰ ਕਿੱਦਾਂ ਵੇਖਦੇ ਹੋ?
ਸੇਵਾ ਸਾਡੀ ਵ ਵਧੀਆ ਉਪਰਾਲੇ
ਤੇ ਜਿਹੜੇ ਸੇਵਾਦਾਰ ਇੱਥੇ ਸਮੇਂ-ਸਮੇਂ ਤੇ ਜਾ ਕੇ ਚੈਕਿੰਗ ਕਰਦੇ ਆ, ਉਹਨਾਂ ਦਾ ਕਿੱਦਾਂ ਵਤੀਰਾ ਜੀ?
ਉਹਨਾਂ ਦਾ ਵੀ ਠੀਕ ਆ, ਬਹੁਤ ਵਧੀਆ ਵਤੀਰਾ ਉਹਨਾਂ ਦਾ। ਚੈੱਕ ਕਰਦੇ ਨੇ, ਆਣ ਕੇ ਗੱਲਬਾਤ ਸੁਣਦੇ ਨੇ।
ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ, ਚਾਹੇ ਕਿ ਉਹਦੇ ਮਸ਼ੀਨ ਦੀ ਰਿਪੇਅਰ ਕਰਾਉਣ ਦੀ, ਚਾਹੇ ਕੋਈ ਆਪਣੇ ਕਟਿੰਗ ਵਗੈਰਾ ਜਿਹੜੀਆਂ ਆਪਣੀਆਂ ਕੈਂਚੀਆਂ ਵਗੈਰਾ ਲਵਾਉਣ ਦੀ?
ਨਹੀਂ, ਮੁਸ਼ਕਲ ਕਿਸੇ ਗੱਲ ਨਹੀਂ, ਬਿਲਕੁਲ ਨਹੀਂ। ਨਹੀਂ ਨਹੀਂ, ਰਿਪੇਅਰ ਜਦੋਂ ਹੁੰਦੀਆਂ ਨੇ ਤਾਂ ਉਦੋਂ ਪਾ ਦਈਦਾ ਵਾ ਗਰੁੱਪ ਵਿੱਚ, ਤਾਂ ਉਹ ਕਰ ਜਾਂਦੇ ਨੇ ਆਣ ਕੇ, ਸਹੀ ਟਾਈਮ 'ਤੇ ਕਰ ਜਾਂਦੇ ਨੇ ਆਣ ਕੇ, ਅਤੇ ਹੋਰ ਕਿਸੇ ਗੱਲ ਦੀ ਮੁਸ਼ਕਲ ਨਹੀਂ ਹੈ।
ਹਾਂਜੀ, ਇੱਥੋਂ ਦੇ ਜਿਹੜੇ ਸਿਖਲਾਈ ਟੀਚਰ ਹੈਗੇ ਆ, ਉਹਨਾਂ ਨੇ ਵੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਮਾਈ ਭਾਗੋ ਸੇਵਾ ਸੁਸਾਇਟੀ ਦਾ ਜਿਹੜਾ ਉਪਰਾਲਾ ਵਾ ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਜੇ ਧੀਆਂ ਹੁਨਰਮੰਦ ਹੋ ਜਾਂਦੀਆਂ ਵਾ ਇਸ ਯੁੱਗ 'ਚ, ਤੇ ਧੀਆਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਆ। ਮੈਂ ਇੱਥੇ ਇੱਕ ਗੱਲ ਹੋਰ ਸ਼ੇਅਰ ਕਰਨੀ ਚਾਹੁੰਦਾ ਕਿ ਮਾਈ ਭਾਗੋ ਸੇਵਾ ਸੁਸਾਇਟੀ ਦੋ ਹਜ਼ਾਰ ਚੌਦਾਂ ਤੋਂ ਜਿਹੜੀਆਂ ਇਹ ਸੇਵਾਵਾਂ ਕਰ ਰਹੀ ਆ, ਜਿਸ ਦੌਰਾਨ ਲੋੜਵੰਦ ਬੱਚਿਆਂ ਨੂੰ ਜਿਹੜਾ ਵਾ ਅ, ਗਰੀਬਾਂ ਨੂੰ ਰਾਸ਼ਨ ਵੀ ਦਿੱਤਾ ਜਾ ਰਿਹਾ ਵਾ, ਜਿਹੜੇ ਕੋਈ ਹੈਂਡੀਕੈਪਡ ਹੈਗੇ ਆ, ਲੋੜਵੰਦ ਹੈਗੇ ਆ, ਉਹਨਾਂ ਨੂੰ ਜਿਹੜੇ ਟਰਾਈ ਸਾਈਕਲ, ਟਰਾਈ ਮਸ਼ੀਨਾਂ ਵੀ ਦਿੱਤੀਆਂ ਜਾ ਰਹੀਆਂ ਵਾ। ਤੇ ਪਿੱਛੇ ਜਦੋਂ ਆਪਣਾ ਹੜ੍ਹਾਂ ਦੀ ਸਥਿਤੀ ਆਈ ਆ ਤੇ ਉਦੋਂ ਮਾਈ ਭਾਗੋ ਸੇਵਾ ਸੁਸਾਇਟੀ ਨੇ ਆਪਣੇ ਪੂਰੇ ਤਨ ਮਨ ਨਾਲ ਹਰ ਤਰ੍ਹਾਂ ਦੀ ਸੇਵਾ ਕੀਤੀ ਆ। ਤੇ ਮਾਈ ਭਾਗੋ ਸੇਵਾ ਸੁਸਾਇਟੀ ਵੱਲੋਂ ਜਿਹੜੇ ਸਕੂਲਾਂ 'ਚ ਪੜ੍ਹਦੇ ਹੋਣਹਾਰ ਬੱਚੇ ਆ, ਜਿਹੜੇ ਪੜ੍ਹਨਾ ਜਾਣਦੇ ਚਾਹੁੰਦੇ ਨੇ, ਉਹਨਾਂ ਬੇਟੀਆਂ ਵਾਸਤੇ ਵੀ ਉਪਰਾਲਾ ਕੀਤਾ ਜਾ ਰਿਹਾ, ਉਹਨਾਂ ਦੀਆਂ ਫੀਸਾਂ ਦਿੱਤੀਆਂ ਜਾ ਰਹੀਆਂ ਵਾ। ਤੇ ਇਸੇ ਤਰ੍ਹਾਂ ਇਹ ਮਾਈ ਭਾਗੋ ਸੇਵਾ ਸੁਸਾਇਟੀ ਦਾ ਜਿਹੜਾ ਉਪਰਾਲਾ ਵਾ ਬਹੁਤ ਵਧੀਆ ਵਾ। ਸਾਡੇ ਨਾਲ ਮਲਕੀਤ ਸਿੰਘ ਜੀ ਵੀ ਹੈ ਵਾ, ਅਸੀਂ ਉਹਨਾਂ ਕੋਲ ਵੀ ਪੁੱਛਾਂਗੇ ਕਿ ਮਲਕੀਤ ਜੀ, ਤੁਹਾਨੂੰ ਇਹ ਸੇਵਾ ਸੌਂਪੀ ਦੀ ਆ, ਇਹ ਕਿੱਦਾਂ ਇਹ ਜਿਹੜੀ ਸੇਵਾ ਹੈਗੀ ਆ ਤੁਸੀਂ ਨਿਭਾ ਰਹੇ ਜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਤੇ ਬਹੁਤ ਵਧੀਆ ਲੱਗ ਰਿਹਾ। ਦੋ ਹਜ਼ਾਰ ਚੌਦਾਂ ਤੋਂ ਮਾਈ ਭਾਗੋ ਸੇਵਾ ਟਰੱਸਟ ਯੂਕੇ ਦੀਆਂ ਸੰਗਤਾਂ ਵੱਲੋਂ ਅਨੇਕ ਹੀ ਪ੍ਰਵਾ- ਪ੍ਰਕਾਰ ਦੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਹਨ। ਹੁਣ ਮਾਈ ਭਾਗੋ ਸੇਵਾ ਟਰੱਸਟ ਯੂਕੇ ਦੀਆਂ ਸੰਗਤਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੀਆਂ ਲੋੜਵੰਦ ਬੱਚੀਆਂ ਸਕੂਲਾਂ ਵਿੱਚ ਵਧੀਆ ਤਰੀਕੇ ਨਾਲ ਪੜ੍ਹਨਾ ਚਾਹੁੰਦੀਆਂ ਹਨ, ਉਹਨਾਂ ਦੀਆਂ ਫੀਸਾਂ ਮਾਫ ਕੀਤੀਆਂ ਜਾ ਰਹੀਆਂ ਹਨ, ਸਾਰਾ ਖਰਚਾ ਚੁੱਕਿਆ ਜਾ ਰਿਹਾ ਹੈ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਸੰਸਥਾ ਦੇ ਵਿੱਚ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।